ਦੇਖੋ, ਦੁਨੀਆ ਭਰ 'ਚ ਤਣਾਅ ਤਾਂ ਪਹਿਲਾਂ ਹੀ ਅ, ਕਾਫੀ ਜ਼ਿਆਦਾ ਸੀ।
ਹਾਂਜੀ, ਬਿਲਕੁਲ।
ਖਾਸ ਕਰਕੇ ਜਿਵੇਂ ਯੂਕਰੇਨ ਰੂਸ ਦਾ ਚੱਲ ਰਿਹਾ ਹੈ ਤੇ ਇਜ਼ਰਾਈਲ ਗਾਜ਼ਾ ਵਾਲਾ ਵੀ।
ਹੂੰ।
ਪਰ ਹੁਣ ਮਤਲਬ ਇੱਕ ਹੋਰ ਖਤਰਨਾਕ ਮੋੜ ਆ ਗਿਆ ਲੱਗਦਾ ਹੈ।
ਸਹੀ ਗੱਲ ਹੈ।
ਸਾਡੇ ਕੋਲ ਜਿਹੜੀ ਜਾਣਕਾਰੀ ਆ ਰਹੀ ਹੈ, ਉਹ ਦੱਸ ਰਹੀ ਹੈ ਕਿ ਇਜ਼ਰਾਈਲ ਤੇ ਈਰਾਨ 'ਚ ਅ, ਸਿੱਧੀ ਫੌਜੀ ਕਾਰਵਾਈ ਸ਼ੁਰੂ ਹੋ ਗਈ ਹੈ।
ਹਾਂ, ਤੇ ਪਹਿਲ ਇਜ਼ਰਾਈਲ ਨੇ ਕੀਤੀ ਹੈ, ਇਹ ਵੀ ਸਾਹਮਣੇ ਆ ਰਿਹਾ ਹੈ।
ਹਾਂ, ਇਹੀ ਗੱਲ ਹੈ। ਅੱਜ ਅਸੀਂ ਇਸੇ ਤੇਜ਼ੀ ਨਾਲ ਮਤਲਬ ਜੋ ਹਾਲਾਤ ਬਦਲ ਰਹੇ ਨੇ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਇਹ ਮੱਧ ਪੂਰਬ ਲਈ ਬਹੁਤ ਬਹੁਤ ਵੱਡੀ ਘਟਨਾ ਹੈ। ਦੇਖੋ, ਇਜ਼ਰਾਈਲ ਈਰਾਨ ਦਾ ਤਣਾਅ ਕੋਈ ਨਵਾਂ ਨਹੀਂ, ਬਹੁਤ ਪੁਰਾਣਾ ਹੈ।
ਹੂੰ, ਉਹ ਤਾਂ ਹੈ।
ਪਰ ਸਿੱਧੀ ਫੌਜੀ ਟੱਕਰ, ਉਹ ਵੀ ਈਰਾਨ ਦੀ ਧਰਤੀ ਤੇ, ਇਹ ਕੀ ਕਹਿੰਦਾ ਹੈ, ਗੱਲ ਨੂੰ ਬਹੁਤ ਗੰਭੀਰ ਬਣਾ ਦਿੰਦੀ ਹੈ।
ਹਾਂ, ਇਸ ਨਾਲ ਤਾਂ ਖਿੱਤੇ 'ਚ ਇੱਕ ਨਵਾਂ, ਸ਼ਾਇਦ ਬਹੁਤ ਖਤਰਨਾਕ ਦੌਰ ਸ਼ੁਰੂ ਹੋ ਸਕਦਾ ਹੈ।
ਬਿਲਕੁਲ।
ਅੱਛਾ, ਇਜ਼ਰਾਈਲ ਨੇ ਇਸ ਨੂੰ ਨਾਂ ਦਿੱਤਾ ਆਪਰੇਸ਼ਨ ਰਾਈਜ਼ਿੰਗ ਲਾਇਨ।
ਹਾਂਜੀ।
ਤੇ ਅ, ਉਹ ਕਹਿ ਰਹੇ ਨੇ ਕਿ ਮਕਸਦ ਹੈ ਈਰਾਨ ਨੂੰ ਪਰਮਾਣੂ ਹਥਿਆਰ ਬਣਾਉਣ ਤੋਂ ਰੋਕਣਾ।
ਹੂੰ ਖਬਰਾਂ 'ਚ ਪ੍ਰਧਾਨ ਮੰਤਰੀ ਨੇਤਨਯਾਹੂ ਦਾ ਜ਼ਿਕਰ ਹੈ ਕਿ ਨਤਾਂਸ਼, ਜਿਹੜਾ ਈਰਾਨ ਦਾ ਮੁੱਖ ਯੂਰੇਨੀਅਮ ਸੋਧ ਕੇਂਦਰ ਹੈ, ਉੱਥੇ ਹਮਲਾ ਹੋਇਆ ਹੈ।
ਹਾਂ, ਤੇ ਨਤਾਂਜ਼ ਬਹੁਤ ਅਹਿਮ ਹੈ ਕਿਉਂਕਿ ਸਾਰਾ ਪਰਮਾਣੂ ਪ੍ਰੋਗਰਾਮ ਦਾ ਇੱਕ ਵੱਡਾ ਹੱਬ ਉਹੀ ਮੰਨਿਆ ਜਾਂਦਾ ਹੈ। ਉੱਥੇ ਹੀ ਉਹ ਯੂਰੇਨੀਅਮ ਨੂੰ ਐਨਰਿਚ ਕਰਦੇ ਨੇ।
ਅੱਛਾ।
ਇਸ ਨਾਲ ਜੁੜੀ ਇੱਕ ਹੋਰ ਵੱਡੀ ਖਬਰ, ਜਿਸ ਦਾ ਦਾਅਵਾ ਇਜ਼ਰਾਈਲ ਕਰ ਰਿਹਾ ਹੈ, ਉਹ ਹੈ ਈਰਾਨ ਦੇ ਰੈਵੋਲੂਸ਼ਨਰੀ ਗਾਰਡ ਦੇ ਮੁਖੀ ਦੀ ਮੌਤ।
ਓ।
ਜਨਰਲ ਹੁਸੈਨ ਸਲਾਮੀ।
ਹਾਂਜੀ, ਜਨਰਲ ਹੁਸੈਨ ਸਲਾਮੀ। ਰੈਵੋਲੂਸ਼ਨਰੀ ਗਾਰਡ ਈਰਾਨ ਦੀ ਮਤਲਬ ਬਹੁਤ ਹੀ ਤਾਕਤਵਰ ਫੋਰਸ ਹੈ, ਸਿਆਸੀ ਤੌਰ ਤੇ ਵੀ ਤੇ ਫੌਜੀ ਤੌਰ ਤੇ ਵੀ।
ਹਾਂ, ਸੁਣਿਆ।
ਤੇ ਜੇ ਇਹ ਖਬਰ ਸੱਚੀ ਹੈ, ਫਿਰ ਤਾਂ ਇਹ ਈਰਾਨ ਲਈ ਬਹੁਤ ਵੱਡਾ ਝਟਕਾ ਹੋਵੇਗਾ। ਪਰ ਦੇਖੋ, ਹਾਲੇ ਇਸ ਦੀ ਸੁਤੰਤਰ ਪੁਸ਼ਟੀ ਨਹੀਂ ਹੋਈ, ਭਾਵੇਂ ਸਰਕਾਰੀ ਟੀਵੀ ਦਾ ਹਵਾਲਾ ਦਿੱਤਾ ਜਾ ਰਿਹਾ ਹੈ।
ਠੀਕ ਹੈ, ਮਤਲਬ ਸਥਿਤੀ ਕਾਫੀ ਗੰਭੀਰ ਹੈ। ਇਸੇ ਕਰਕੇ ਸ਼ਾਇਦ ਇਜ਼ਰਾਈਲ 'ਚ ਭਾਰਤੀ ਦੂਤਘਰ ਨੇ ਵੀ ਚੇਤਾਵਨੀ ਜਾਰੀ ਕੀਤੀ ਆਪਣੇ ਨਾਗਰਿਕਾਂ ਲਈ।
ਹਾਂ, ਕਿਹਾ ਹੈ ਕਿ ਚੌਕਸ ਰਹਿਣ ਤੇ ਫਾਲਤੂ ਦੀ ਯਾਤਰਾ ਨਾ ਕਰਨ।
ਹਾਂ, ਇਹ ਦੱਸਦਾ ਹੈ ਕਿ ਜ਼ਮੀਨੀ ਹਾਲਾਤ ਕਿੰਨੇ ਤਣਾਅ ਵਾਲੇ ਹੋ ਗਏ ਨੇ।
ਬਿਲਕੁਲ। ਅੱਛਾ, ਇਜ਼ਰਾਈਲੀ ਪੱਖ ਦੀ ਗੱਲ ਕਰੀਏ ਤਾਂ ਨੇਤਨਯਾਹੂ ਨੇ ਇੱਕ ਵੀਡੀਓ ਸੰਦੇਸ਼ ਵੀ ਜਾਰੀ ਕੀਤਾ ਹੈ।
ਅੱਛਾ, ਕੀ ਕਿਹਾ ਉਸ ਵਿੱਚ?
ਉਹਨਾਂ ਨੇ ਕਿਹਾ ਕਿ ਇਹ ਕਾਰਵਾਈ ਇਜ਼ਰਾਈਲ ਦੀ ਹੋਂਦ ਲਈ ਜ਼ਰੂਰੀ ਸੀ ਕਿਉਂਕਿ ਈਰਾਨ ਤੋਂ ਖਤਰਾ ਸੀ, ਤੇ ਇਹ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਇਹ ਖਤਰਾ ਖਤਮ ਨਹੀਂ ਹੁੰਦਾ।
ਹੂੰ।
ਇਜ਼ਰਾਈਲ ਦਾ ਇਲਜ਼ਾਮ ਹੈ ਕਿ ਈਰਾਨ ਬਹੁਤ ਦੇਰ ਤੋਂ ਉਹਨਾਂ ਦੇ ਖਾਤਮੇ ਦੀਆਂ ਗੱਲਾਂ ਕਰਦਾ ਰਿਹਾ ਹੈ।
ਹਾਂ, ਇਹ ਗੱਲਾਂ ਤਾਂ ਸੁਣਨ 'ਚ ਆਉਂਦੀਆਂ ਰਹਿੰਦੀਆਂ ਨੇ।
ਤੇ ਹੁਣ ਹਾਲ ਹੀ 'ਚ ਉਹ ਕਹਿੰਦੇ ਨੇ ਈਰਾਨ ਹਥਿਆਰ ਬਣਾਉਣ ਵਾਲੇ ਯੂਰੇਨੀਅਮ ਵੱਲ ਵਧ ਰਿਹਾ ਸੀ, ਮਤਲਬ ਕੁਝ ਮਹੀਨਿਆਂ ਜਾਂ ਸਾਲ 'ਚ ਉਹ ਪਰਮਾਣੂ ਬੰਬ ਬਣਾ ਸਕਦੇ ਸੀ।
ਪਰ ਈਰਾਨ ਦਾ ਪੱਖ ਵੀ ਤਾਂ ਹੋਵੇਗਾ, ਉਹਨਾਂ ਨੇ ਕੀ ਕਿਹਾ?
ਹਾਂ, ਈਰਾਨ ਨੇ ਬਹੁਤ ਸਖਤ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਦੇ ਹਥਿਆਰਬੰਦ ਬਲਾਂ ਦੇ ਬੁਲਾਰੇ ਹਨ ਅਬੁਲ ਫਜ਼ਲ ਸ਼ਿਕਰਚੀ।
ਅੱਛਾ।
ਉਹਨਾਂ ਨੇ ਇਸ ਨੂੰ ਜ਼ਾਇਓਨਿਸਟ ਹਮਲਾ ਕਿਹਾ ਹੈ। ਇਹ ਸ਼ਬਦ ਉਹ ਆਮ ਤੌਰ ਤੇ ਇਜ਼ਰਾਈਲ ਲਈ ਵਰਤਦੇ ਨੇ।
ਹਾਂਜੀ।
ਤੇ ਕਿਹਾ ਹੈ ਕਿ ਜਵਾਬ ਜ਼ਰੂਰ ਦਿੱਤਾ ਜਾਏਗਾ ਤੇ ਅਮਰੀਕਾ ਤੇ ਇਜ਼ਰਾਈਲ ਨੂੰ ਇਸ ਦਾ ਮਤਲਬ ਬਹੁਤ ਵੱਡਾ ਖਮਿਆਜ਼ਾ ਭੁਗਤਣਾ ਪਊਗਾ।
ਸਿੱਧੀ ਧਮਕੀ ਹੈ ਇਹ ਤਾਂ।
ਬਿਲਕੁਲ ਸਿੱਧੀ ਧਮਕੀ।
ਅੱਛਾ, ਤੇ ਫਿਰ ਇਸ ਸਾਰੇ ਮਾਮਲੇ 'ਚ ਅਮਰੀਕਾ ਕਿੱਥੇ ਖੜਾ ਹੈ? ਕੋਈ ਬਿਆਨ ਆਇਆ ਉਹਨਾਂ ਦਾ?
ਹਾਂ, ਅਮਰੀਕੀ ਵਿਦੇਸ਼ ਮੰਤਰੀ ਦਾ ਬਿਆਨ ਆਇਆ ਹੈ। ਸਾਡੇ ਸਰੋਤਾਂ 'ਚ ਨਾਮ ਮਾਰਕੋ ਰੂਬੀਓ ਦੱਸਿਆ ਗਿਆ ਹੈ।
ਹੂੰ।
ਉਹਨਾਂ ਨੇ ਸਾਫ਼ ਕਿਹਾ ਹੈ ਕਿ ਅਮਰੀਕਾ ਇਹਨਾਂ ਹਮਲਿਆਂ 'ਚ ਸ਼ਾਮਿਲ ਨਹੀਂ ਹੈ।
ਅੱਛਾ, ਮਤਲਬ ਉਹ ਦੂਰੀ ਬਣਾ ਰਹੇ ਨੇ।
ਹਾਂ, ਲੱਗਦਾ ਹੈ ਕਿ ਉਹ ਤਣਾਅ ਨੂੰ ਹੋਰ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ।
ਇਹ ਸਭ ਤਾਂ ਹੋ ਗਿਆ ਵੱਡੇ ਪੱਧਰ ਤੇ, ਪਰ ਆਮ ਲੋਕਾਂ ਤੇ ਕੀ ਅਸਰ ਪੈ ਰਿਹਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਹਵਾਈ ਯਾਤਰਾ ਤੇ ਬਹੁਤ ਵੱਡਾ ਅਸਰ ਪਿਆ ਹੈ। ਤਹਿਰਾਨ ਦਾ ਜਿਹੜਾ ਮੁੱਖ ਏਅਰਪੋਰਟ ਹੈ, ਇਮਾਮ ਖੁਮੇਨੀ, ਉੱਥੋਂ ਸਾਰੀਆਂ ਉਡਾਨਾਂ ਰੋਕ ਦਿੱਤੀਆਂ ਗਈਆਂ ਨੇ।
ਹੂੰ। ਓਹ।
ਤੇ ਈਰਾਨ ਨੇ ਆਪਣਾ ਹਵਾਈ ਖੇਤਰ ਬੰਦ ਕਰ ਦਿੱਤਾ ਹੈ, ਜਿਸ ਕਰਕੇ ਏਅਰ ਇੰਡੀਆ ਨੂੰ ਵੀ ਆਪਣੀਆਂ ਸੋਲਾਂ ਲੰਬੀ ਦੂਰੀ ਦੀਆਂ ਫਲਾਈਟਾਂ ਦਾ ਰੂਟ ਬਦਲਣਾ ਪਿਆ ਹੈ।
ਹਾਂ, ਇਹ ਤਾਂ ਵੱਡੀ ਗੱਲ ਹੈ। ਤੇ ਇਜ਼ਰਾਈਲ ਦੇ ਅੰਦਰ ਕੀ ਹਾਲਾਤ ਨੇ?
ਉੱਥੇ ਵੀ ਡਰ ਦਾ ਮਾਹੌਲ ਹੈ। ਲੋਕਾਂ ਨੇ ਮਤਲਬ ਖਾਣ ਪੀਣ ਦੀਆਂ ਚੀਜ਼ਾਂ ਜਮ੍ਹਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਈਰਾਨੀ ਜਵਾਬ ਦੇ ਡਰੋਂ।
ਅੱਛਾ, ਪੈਨਿਕ ਬਾਇੰਗ।
ਹਾਂ, ਕੁਝ ਉਸ ਤਰ੍ਹਾਂ ਦਾ। ਦੁਕਾਨਾਂ 'ਚ ਕਮੀ ਆ ਰਹੀ ਹੈ, ਸਵੇਰੇ-ਸਵੇਰੇ ਸਾਇਰਨ ਵੱਜਣ ਦੀਆਂ ਵੀ ਖਬਰਾਂ ਆਈਆਂ।
ਹੂੰ।
ਹਸਪਤਾਲ ਵੀ ਐਮਰਜੈਂਸੀ ਲਈ ਤਿਆਰ ਹੋ ਰਹੇ ਨੇ, ਖੂਨ ਇਕੱਠਾ ਕੀਤਾ ਜਾ ਰਿਹਾ ਹੈ। ਜਿਹੜੇ ਮਰੀਜ਼ ਠੀਕ ਨੇ, ਉਹਨਾਂ ਨੂੰ ਛੁੱਟੀ ਦਿੱਤੀ ਜਾ ਰਹੀ ਤਾਂ ਕਿ ਬੈੱਡ ਖਾਲੀ ਹੋਣ।
ਤੇ ਵੈਸਟ ਬੈਂਕ ਬਾਰੇ ਵੀ ਕੁਝ ਸੀ?
ਹਾਂ, ਵੈਸਟ ਬੈਂਕ ਦੇ ਜਿਹੜੇ ਫਿਲਸਤੀਨੀ ਸ਼ਹਿਰ ਨੇ, ਉੱਥੇ ਤਾਲਾਬੰਦੀ ਲਗਾ ਦਿੱਤੀ ਗਈ ਹੈ ਅਗਲੇ ਹੁਕਮਾਂ ਤੱਕ।
ਇਹ ਸਭ ਬਹੁਤ ਤੇਜ਼ੀ ਨਾਲ ਹੋ ਰਿਹਾ ਹੈ। ਤੇ ਹੁਣ ਬਿਲਕੁਲ ਤਾਜ਼ਾ ਖਬਰ ਕੀ ਹੈ? ਕੁਝ ਜਵਾਬੀ ਕਾਰਵਾਈ ਹੋਈ?
ਹਾਂ, ਇਜ਼ਰਾਈਲੀ ਫੌਜ ਦਾ ਹੁਣੇ ਦਾ ਦਾਅਵਾ ਆਇਆ ਹੈ ਕਿ ਈਰਾਨ ਨੇ ਜਵਾਬੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹ ਕਹਿ ਰਹੇ ਨੇ ਸੌ ਤੋਂ ਵੱਧ ਡਰੋਨ ਦਾਗੇ ਗਏ ਨੇ।
ਓਹੋ, ਫਿਰ ਤਾਂ ਸਥਿਤੀ ਹੋਰ ਵੀ ਗੰਭੀਰ ਹੋ ਗਈ।
ਬਿਲਕੁਲ, ਸਥਿਤੀ ਬਹੁਤ ਹੀ ਨਾਜ਼ੁਕ ਮੋੜ ਤੇ ਖੜੀ ਹੈ। ਮੱਧ ਪੂਰਬ 'ਚ ਇੱਕ ਨਵੀਂ ਸਿੱਧੀ ਜੰਗ, ਤਣਾਅ ਸਿਖਰ ਤੇ, ਤੇ ਉਤੋਂ ਇਹ ਪਰਮਾਣੂ ਵਾਲਾ ਐਂਗਲ।
ਹਾਂ, ਇਹ ਪਰਮਾਣੂ ਵਾਲਾ ਮੁੱਦਾ ਸਾਰੀ ਚੀਜ਼ ਨੂੰ ਹੋਰ ਵੀ ਖਤਰਨਾਕ ਬਣਾ ਦਿੰਦਾ ਹੈ।
ਬਿਲਕੁਲ, ਇਹ ਸਿਰਫ ਦੋ ਦੇਸ਼ਾਂ ਦਾ ਮਸਲਾ ਨਹੀਂ ਰਹਿ ਜਾਂਦਾ ਫਿਰ, ਇਸ ਦਾ ਅਸਰ ਪੂਰੀ ਦੁਨੀਆ ਤੇ ਪੈ ਸਕਦਾ ਹੈ।
ਸੋ ਜੇ ਸਾਰੀ ਤਸਵੀਰ ਨੂੰ ਦੇਖੀਏ, ਇਹ ਸਿੱਧਾ ਟਕਰਾਵ, ਬਦਲੇ ਦੀਆਂ ਧਮਕੀਆਂ, ਪਰਮਾਣੂ ਸ਼ੱਕ, ਇਹ ਸਭ ਮਿਲ ਕੇ ਮੱਧ ਪੂਰਬ ਦੇ ਪਾਵਰ ਬੈਲੈਂਸ ਨੂੰ, ਉੱਥੋਂ ਦੇ ਗੱਠਜੋੜਾਂ ਨੂੰ ਕਿਵੇਂ ਬਦਲ ਸਕਦੇ ਨੇ?
ਹਾਂਜੀ, ਇਹ ਬਹੁਤ ਵੱਡਾ ਸਵਾਲ ਹੈ।
ਇਸ ਦੇ ਕੀ ਨਤੀਜੇ ਹੋਣਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਸੋਚਣ ਵਾਲੀ ਗੱਲ ਜ਼ਰੂਰ ਹੈ।
ਬਿਲਕੁਲ, ਇਸ ਤੇ ਨਜ਼ਰ ਰੱਖਣੀ ਪਵੇਗੀ।